ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂ ਜੀ ਅੱਜ ਆਪਾਂ ਕਸ਼ੇਰੇ ਦੀ ਕਟਿੰਗ ਤੇ ਸਟੀਚਿੰਗ ਦੱਸਾਂਗੇ। ਜਿਹੜੇ ਮੇਰੀਆਂ ਭੈਣਾਂ ਕਸ਼ੇਰੇ ਦੀ ਕਟਿੰਗ ਤੇ ਸਟੀਚਿੰਗ ਸਿੱਖਣਾ ਚਾਹੁੰਦੀਆਂ ਨੇ ਤਾਂ ਉਹ ਵਲੌਗ ਨੂੰ ਜ਼ਰੂਰ ਦੇਖਣ। ਸਭ ਤੋਂ ਪਹਿਲਾਂ ਤਾਂ ਜੀ ਅਸੀਂ ਤੁਹਾਨੂੰ ਨਾਪ ਲੈਣਾ ਸਿਖਸਦੇ ਹਾਂ। ਆਪਾਂ ਇਹ ਕਸੈਰੇ ਨੂੰ ਸਿੱਧਾ ਕਰ ਲਿਆ ਉਸ ਤੋਂ ਬਾਅਦ ਹੀ ਪਹਿਲਾਂ ਉਹਦਾ ਘੇਰਾ ਲਾਪ ਲਾਂਗੇ ਇਹਦਾ ਘੇਰਾ ਤੇ 3 ਇੰਚ ਤੇ ਲੰਬਾਈ ਇਹਦੀ 11 ਇੰਚ ਹੈ ਇੱਕ ਸੈਰਾ ਹੀ ਹੈ ਜਿਹੜੀ ਇਹਦੀ ਲੰਬਾਈ ਹੈ ਜੀ ਇਹ 5 ਇੰਚ ਵਾਧ ਰੱਖੀ ਜਾਂਦੀ ਹੈ ਤੇ ਜਿਹੜਾ ਇਹਦਾ ਘੇਰ ਹੈ ਜੀ ਇਹ 2 ਇੰਚ ਘੱਟ ਰੱਖਿਆ ਜਾਂਦਾ ਹੈ ਜੀ ਇਹਦਾ ਘੇਰ ਆ ਜੇ 33-11 ਤਾਂ 33 ਇੰਚ ਰੱਖਿਆ ਜਾਊ ਲੰਬਾਈ ਇਹਦੀ 5 ਇੰਚ ਵੱਧ ਰੱਖੀ ਜਾਂਦੀ ਹੈ ਜਦੋਂ ਜਿਹਨੂੰ ਆਪਾਂ ਰੇਵ ਕਰਕੇ ਕੱਟਦੇ ਆ ਜਿਹੜੀ ਇਹਦੀ ਲੰਬਾਈ ਉਹ ਘੱਟ ਜਾਂਦੀ ਹੈ ਤੇ ਜਿਹੜਾ ਇਹਦਾ ਘੇਰ ਹੈ ਉਹ ਵੱਧ ਜਾਂਦਾ ਆਓ ਤੁਹਾਨੂੰ ਹੁਣ ਕੱਟ ਕੇ ਦਿਖਾਉਣੀ ਹੈ ਇਹ ਤੇ ਸ਼ੈਰੇ ਨੂੰ ਜੇ ਆਪਾਂ ਕੰਨੀ ਲੋਟ ਵੀ ਕੱਟ ਸਕਦੇ ਆ ਫਲੇਵਰ ਵੀ ਕੱਟ ਸਕਦੇ ਆ ਇਹ ਰੇਵ ਹੁੰਦਾ ਇਹਦੇ ਕੋਈ ਉਹ ਨਹੀਂ ਫਰਕ ਨਹੀਂ ਪੈਂਦਾ ਇਹਨੂੰ ਵੀ ਇਹਨੂੰ ਆਪਾਂ ਐਵੇਂ ਇਹਨੂੰ ਕੱਟੀਏ ਜਾਂ ਦੂਸਰੀ ਲੋਟ ਕੱਟੀ ਇਸ ਤਰ੍ਹਾਂ ਵੀ ਕੱਟ ਸਕਦੇ ਆ ਤੇ ਇਹਨੂੰ ਇਸ ਤਰ੍ਹਾਂ ਵੀ ਕੱਟ ਸਕਦੇ ਹੋ ਉਹਦੀ 11 ਇੰਚ ਲੰਬਾਈ ਸੀ ஏதா சோழ இஞ்ச ரொா ਉਦਾਸੀ ਰਤੀ ਜੀ ਤੇ 3 ਇੰਚ ਇਹਦਾ ਤੇਰਾ ਆਪਾਂ 31 ਇੰਚ ਤੇ ਨਿਸ਼ਾਨੀ ਲਾ ਕੇ ਜੀ ਫਿਰ ਤੁਸੀਂ ਇਹਨੂੰ ਟੇਡਾ ਮਿਲ ਕੇ ਦੇਖ ਲਿਓ ਆ ਦੇਖੋ 31 ਦੇ ਨਿਸ਼ਾਨੀ ਲਾਈਏ 34.5 ਆ ਰਿਹਾ ਹੈਗਾ ਕਿ ਆਪਾਂ ਨੂੰ 33 ਚਾਹੀਦਾ ਕੁਝ ਸਲਾਈਆਂ ਚ ਆ ਜਾਊਗਾ ਮੈਨੂੰ ਸੁਣਾ ਪੈਗੀ ਗਾਡਿੰਗਾ ਇੱਕ ਕਟਿੰਗ ਹੋਊਗੀ ਜੀ ਹੁਣ ਇਹਦਾ ਪਹਿਲਾ ਬੱਗ ਬਣੂਗਾ ਜਿਹਨੂੰ ਕਈ ਥੈਲਾ ਵੀ ਕਹਿੰਦੇ ਨੇ ਜੀ ਉਸ ਤੋਂ ਬਾਅਦ ਅੱਧੀ ਕਟਿੰਗ ਦੀ ਬਾਤ ਚ ਹੋਊਗੀ ਚਲੋ ਇਹਦੇ ਇਸ ਤਰ੍ਹਾਂ ਪਹਿਲਾਂ ਜਦੋਂ ਇਹ ਐਵੇਂ ਪਿਆ ਇਹਦੇ ਇਧਰ ਇੱਕ ਤਾਂ ਕੱਟ ਲਾ ਲੈਣਾ ਇੱਕ ਤੱਕ ਇਧਰ ਲਾ ਲੈਣਾ ਪਹਿਲਾ ਇਹ ਜਿਹੜੀ ਆ ਲੰਮੀ ਸਲਾਈ ਐ ਇਹ ਵੱਜੂਗੀ ਫਿਰ ਇਹਨਾਂ ਨੂੰ ਇਹ ਸਲਾਈ ਨੂੰ ਸੈਂਟਰ ਚ ਕਰਕੇ ਫਿਰ ਸਾਈਡਾਂ ਜੇ ਸਲਾਈਆਂ ਲੱਗਣਗੀਆਂ ਆਉ ਤੁਹਾਨੂੰ ਦੱਸਦੀ ਆ ਹਾਂਜੀ ਪਹਿਲੀ ਇਹਦੀ ਆ ਜਿਹੜੀ ਲੰਮੀ ਸਲਾਈ ਐ ਇਹ ਵੱਜੂਗੀ ਜਿਹੜੇ ਆ ਪਾਹਾ ਤੱਕ ਲਾਇ ਸੀ ਨਿਸ਼ਾਨ ਇਹਨੂੰ ਆ ਬਚਾ ਲੈ ਇਸ ਤਰ੍ਹਾਂ ਇਹਨੂੰ ਆਪਾਂ ਨੇ ਐ ਕਮਾਉਣਾ ਆ ਬਚਾ ਲੈ ਨਿਸ਼ਾਨ ਦੇ ਉੱਤੇ ਜਿਹੜੀ ਆਪਣੀ ਸਲਾਈ ਲਾਈ ਹੈ ਇਹ ਇਹ ਐਵੇਂ ਇਹਦੇ ਸੈਂਟਰ ਚ ਆਉਗੇ ਮੈਂ ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਸਾਈਡਾਂ ਵਾਲੀਆਂ ਸਿਉਣਾਂ ਨੇ ਲਾ ਦੇਣੀਆਂ ਇਸ ਤਰ੍ਹਾਂ ਹੀ ਆਪਾਂ ਇੱਧਰ ਸਲਾਈ ਲਾਉਣੀ ਹੈ ਇਹਨੂੰ ਨਸਾਨ ਬਿਲਕੁਲ ਸੈਂਟਰ ਚ ਲੈ ਕੇ ਆ ਬਣ ਕੇ ਤਿਆਰ ਹੋ ਗਿਆ ਜੀ ਥੈਲਾ ਕਹਿੰਦੇ ਜਾਂ ਇਹਨੂੰ ਬੱਗ ਕਹਿੰਦੇ ਆ ਅਸੀਂ ਤਾਂ ਬੱਗ ਕਹਿੰਦੇ ਹੁੰਦੇ ਆ ਵੀ ਬੱਗ ਬਣ ਗਿਆ ਫਿਰ ਇਹਨਾਂ ਰੈਸ ਹੋਣਾ ਲਾਪਸੇ ਉਪਰ ਰੱਖ ਕੇ ਇਧਰਲੇ ਕਿਨਾਰੇ ਤੋਂ

ਇਹਦੀ ਆਪਣੀ ਜਿਹੜੀ ਕਸ਼ਾਇਰੇ ਦੀ ਕਟਿੰਗ ਹੈ ਉਹ ਹੋ ਗਈ ਦੇਖੋ ਹੁਣ ਆਪਾਂ ਇਹਦੀ ਲੰਬਾਈ ਰੱਖੀ ਸੀ ਜੀ 16 ਇੰਚ ਇਹ 14 ਤਿਆਰ ਹੈ 2 ਇੰਚ ਕੱਟ ਗਈ ਤੇ ਇਹਦਾ ਘੇਰ ਆਪਾਂ ਰੱਖਿਆ ਸੀ 31 ਇੰਚ ਇਹ ਹੋ ਗਿਆ 33 ਇੰਚ ਇਹ ਜਿਹੜੀ ਇਹਦੀ ਲੰਬਾਈ ਘਟਿਓ ਘੇਰ ਦੇ ਵਿੱਚ ਆ ਗਈ ਇਹਦਾ ਕਿਹ 2 ਇੰਚ ਵੱਧ ਗਿਆ ਕਿਸੇ ਦਾ ਵੀ ਨਾਪ ਲੈਣਾ ਹੋਵੇ ਕਿਸੇ ਦਾ ਵੀ ਕਸਹਿਰਾ ਕੱਟਣਾ ਹੋਵੇ ਤੁਸੀਂ ਉਹਦੀ ਲੰਬਾਈ ਮਿਲ ਕੇ ਕਸਹਿਰੇ ਦੀ ਜਿੰਨੀ ਤਿਆਰ ਹੈ ਤੇ ਉਹਦਾ ਘੇਰ ਮਿਲ ਕੇ ਲੰਬਾਈ ਹੈ 5 ਇੰਚ ਵੱਧ ਰੱਖਿਓ ਘੇਰ ਜਿੰਨਾ ਤਿਆਰ ਹੈ ਉਹਦੇ 2 ਇੰਚ ਘਟਾ ਦਿਓ ਜਦੋਂ ਤੁਸੀਂ ਉਹਦਾ ਬਣ ਕੇ ਥੈਲਾ ਤਿਆਰ ਹੋ ਜੂ ਉਸ ਤੋਂ ਬਾਅਦ ਉਹਨੂੰ ਨਾਪ ਲਿਓ ਬਿਲਕੁਲ ਸਹੀ ਆਊਗਾ ਹੁਣ ਆਪਾਂ ਇਹਦੀ ਮੂਰੀਆਂ ਦੀ ਕਟਿੰਗ ਕਰਦੇ ਆਂ ਹਲੇ ਤੋਂ ਆਪਾਂ ਹੀ 1 ਇੰਚ ਦਾ ਕੱਟ ਲਾ ਦਾਂਗੇ ਤੁਸੋਂਗੇ ਇੱਥੇ ਆਪਾਂ ਨੇਫਾ ਬਣਾਵਾਂਗੇ ਚਿੜੀ ਬਣਾ ਕੇ ਤੇ ਹੁਣ ਜੀ ਆਪਣੀ ਜਿੰਨੀ ਮੂਰੀ ਆ ਕਸਹਰੇ ਦੀ ਮੂਰੀ नाਪ ਕੇ ਇਸ ਤਰ੍ਹਾਂ ਕਸਹਰੇ ਦੀ ਮੂਰੀ ਨਾਪ ਕੇ ਜਿੰਨੀ ਇਹਦੀ ਮੂਰੀ ਆ ਆਪਾਂ ਓਨੇ ਦੇ ਇਨਸਾਨ ਲਾ ਲਾਂਗੇ ਇਹਦੀ ਮੂਰੀ ਜਿਹੜੀ ਇਹ ਸਾਢੇ 12:13 ਤਿਆਰ ਹੈ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ ਤਾਂ ਪਾ ਸਾਢੇ 12 ਉਸ ਤੋਂ ਬਾਅਦ ਇਹ ਵੀ ਇਸ ਤਰ੍ਹਾਂ ਇਹ ਥੋੜਾ ਜਿਹਾ ਪਹਿਲਾਂ ਮੇਰੇ ਕੱਟ ਕੇ ਫਿਰ ਇਹਦੇ ਕੈਂਚੀ પા ਕੇ ਵਿੱਚ ਜਿਦੋਂ ਹੁਣ ਆਪਾਂ ਸੋਨੂ ਜਿਹੜਾ ਪਸ਼ੇਰ ਹੈ ਇਹ ਸਲਾਈ ਕਰਕੇ ਦਿਖਾਉਣੀ ਆ ਇਹਦੇ ਦੋ ਤਰ੍ਹਾਂ ਦਾ ਜੀ ਇਹ ਤੇ ਮੂਰੀਆਂ ਦੋ ਤਰ੍ਹਾਂ ਦੇ ਲੱਗਦੀਆਂ ਨੇ ਜਿਹੜੀ ਇਹ ਆਪਣੀਆਂ ਬੀਬੀਆਂ ਭੈਣਾਂ ਨੇ ਲੇਡੀਜ਼ ਨੇ ਗੀਆਂ ਉਹ ਤਾਂ ਥੋੜੀ ਜੀ ਇਹਦੀ ਜਿਹੜੀ ਮੂਰੀ ਹੈ ਉਹ ਥੋੜੀ ਜੀ ਘੱਟੀ ਮਤਲਬ ਕਿ ਛੋਟੀ ਲਵਾ ਕੇ ਰਾਜੀ ਨੇ ਕਿਉਂਕਿ ਵੀ ਚੁਬਦੀ ਰਹਿੰਦੀ ਹੈ ਲੇਕਿਨ ਜਿਹੜਾ ਇਹਦਾ ਅਸਲੀ ਕਸ਼ਹਿਰਾ ਹੁੰਦਾਗਾ ਜਿਹੜੇ ਆਪਣੇ ਸਿੱਖ ਨੇਗੇ ਵਧੀਆ ਐ ਨਾ ਕੱਲਾ ਕਸ਼ਹਿਰਾ ਪਹੁੰਦੇ ਨੇ ਜਿਹੜੀ ਉਹਨਾਂ ਦੀ ਮੂਰੀ ਹੈ ਉਹ ਅਲੱਗ ਤਰ੍ਹਾਂ ਦੀ ਤਿਆਰ ਹੁੰਦੀ ਹੈ ਤੇ ਇਹ ਆਪਾਂ ਤੁਹਾਨੂੰ ਅੱਜ ਜਿਵੇਂ ਇਹ ਆਪਣਾ ਕਸ਼ਹਿਰਾ ਜਿਹੜਾ ਮੇਰੀ ਭੈਣ ਦਾ ਹੈ ਮੈਂ ਸੁਣਵਾ ਦੇਦੀ ਮੂਰੀ ਲਾ ਕੇ ਦੱਸੂਗੀ ਜੇ ਤੁਹਾਨੂੰ ਸੋਨੇ ਉਹਨਾਂ ਦੀ ਮੂਰੀ ਹੈ ਜਿਹੜੀ ਦੂਸਰੇ ਕਸ਼ਹਰੇ ਦੀ ਪੁੱਛਣੀ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਓ ਫਿਰ ਤੁਹਾਨੂੰ ਮੈਂ ਇੱਕ ਦਿਨ ਉਹਨਾਂ ਦੀ ਜਿਹੜੀ ਮੂਰੀ ਹੈ ਲਾ ਕੇ ਉਹਦੀ ਵੀਡੀਓ ਬਣਾ ਕੇ ਸ਼ੇਅਰ ਕਰੂੰਗੀ ਹੁਣ ਆਪਾਂ ਇਹ ਮੂਰੀ ਦਾ ਕੱਪੜਾ ਕੱਟਦੇ ਆਂ ਇੱਕ ਮੂਰੀ ਦਾ ਕੱਪੜਾ 2 ਇੰਚ 2 ਦੁੱਗੀ ਦਾ ਆਪਾਂ 4 ਇੰਚ ਕੱਪੜਾ ਕੱਟਤਾ ਹੋਇਆ ਇਹ ਦੋ ਹੀ ਮੂਰੀਆਂ ਦਾ ਕੱਪੜਾ ਈ ਜੀ ਮੈਂ ਆਪਣੀ 12.5 ਇੰਚ ਮੂਰੀ ਦੀ ਕਟਿੰਗ ਕਰੀ ਤੀ ਆਪਾਂ ਇਹ 15 ਇੰਚ ਹੈ ਬਸ ਇੰਨਾ ਕਾ ਕੱਪੜਾ ਆਪਾਂ ਨੇ ਐਕਸਟਰਾ ਕੱਟ ਲੈਣਾ ਬਸ ਹੁਣ ਸੋਨੂੰ ਹੀ ਮੂਰੀ ਲਾਉਣੀ ਦੱਸਦੀ ਹਾਂ ਹੁਣ ਹੀ ਆਪਾਂ ਇਹਦੀ ਕੀੜੀ ਬਣਾਵਾਂਗੇ ਇਸ ਤਰ੍ਹਾਂ ਆਪਾਂ ਇਹਦੇ ਦੋਏ ਚੀੜੀਆਂ ਨੇ ਜਿਹੜੀਆਂ ਰੈਡੀ ਕਰ ਲਾਂਗੇ ਪਹਿਲਾਂ ਕਦੇ ਵੀ ਇਹ ਜਦੋਂ ਸਲਾਈ ਕਰੂੰ ਜਿਹੜੀ ਤਾਗੇ ਦੀ ਫਿਨਿਸ਼ਿੰਗ ਹੈ ਇਹ ਨਾਲ ਹੁੰਦੀ ਕਰਨੀ ਚਾਹੀਦੀ ਹੈ ਮੇਰੀ ਤਾਂ ਇਹ ਤਾਂ ਬਣੀ ਹੋਈ ਹੈ ਆਪਣੇ ਦੋਨੇ ਜਿਹੜੇ ਚੀੜੀਆਂ ਨੇ ਬਣ ਕੇ ਰੈਡੀ ਹੋ ਗਈਆਂ ਦੇਖੋ ਹੁਣ ਆਪਾਂ ਇਹਦਾ ਨਿਫਾ ਮਾਰਾਂਗੇ بس ای ایستر سنجਨਾ ਇਹ ਤਿਆਰ ਰੱਖਣਾ ਜੀ ਆਪਾਂ ਨੇ ਕਸਹਿਰਾ ਇੱਕ ਵਾਰ ਅਗੇ ਤੇ ਦਿਖਾ ਤੋ 3 ਚੀਜ਼ੇ ਕਰੀ ਜਾਂਦੇ ਹੋਗੇ ਇਹ ਮੈਂ ਜਿਹੜਾ ਕਸਹਿਰਾ ਹੀ ਇਹ 1.5 ਇੰਚ ਤਿਆਰ ਰੱਖਣਾ ਮੈਂ 11 ਇੰਚ ਤੱਕ ਇਹਦਾ ਜਿਹੜਾ ਨੇਫਾ ਫੋਲਡ ਕਰੂੰਗੀ ਅੱਧਾ ਇੰਚ ਸਲਾਈ ਦਾ ਨੀਚੇ ਮੋੜੀ ਜਾ ਦੋ ਬਸ ਹੁਣ ਮੇਰਾ ਇਹ ਜਿਹੜਾ 1.5 ਇੰਚ ਦਾ ਨੇਫਾ ਹੈ ਇਹਦਾ ਮੈਨੇ ਮਾਰਨਾ ਜਦੋਂ ਆਪਾਂ ਉਹਰੇ ਨੇਫਾ ਮਾਰਨਾ ਸਟਾਰਟ ਕਰਦੇ ਆਂ ਇੱਕ ਵਾਰ ਉਹ ਆਪਾਂ ਮਿਲ ਲਾਂਗੇ ਨਦੀ ਦੇ ਨੀਚੇ ਜੀ ਆਪਾਂ ਮੂਰੀ ਦੀ ਕਟਾਈ ਕਰੀ ਤੀ 1.5 ਇੰਚ ਤੇ ਇਹ ਨਿਸ਼ਾਨ ਨੂੰ ਲਾ ਲਓ ਆ ਮੂਰੀ ਦੀ ਜਿਹੜੀ ਕੱਟੀ ਸੀ ਮੂਰੀ ਆ ਕਸੈਰ ਇਹਦਾ ਸਿੱਧਾ ਪਾਸਾ ਰੱਖ ਕੇ ਇਹਨ ਵਿੱਚ ਆ ਕੇ ਮਸ਼ੀਨ ਦੇ ਕਸੈਰ ਆ ਜਿਹੜੀ ਆਪਾਂ ਨੇ ਨਿਸ਼ਾਨੀ ਲਾਈ ਤੀ 1.5 ਇੰਚ ਦੀ ਉਹ ਵੀ ਜਿਹੜਾ ਆਪਣੀ ਇਥੋਂ ਇਹ ਐਮ ਇਹ ਰੱਖਣਾ ਹੈ ਇਹ ਇਸ ਤਰ੍ਹਾਂ ਥੋਪਣਾ ਇੱਕ ਪੈਰ ਦੀ ਜਿੱਥੇ ਤੱਕ ਆਪਣੀ ਕਟਿੰਗ ਹੋਈ ਹੋਈ ਹੈ ਇਥੋਂ ਆਪਾਂ ਨੇ ਇੱਕ ਪੈਰ ਦੀ ਸਲਾਈ ਹੈ ਜਿਹੜੀ ਸ਼ੁਰੂ ਕਰਨੀ ਹੈ। ਮੈਂ ਫਿਰ ਬੀਜ ਲਾ ਲਵਾਂ। ਆਪਾਂ ਨੇ ਇਸ ਤਰ੍ਹਾਂ ਇਹ ਕੂਟਾ ਸਾ이드 ਲੈ ਕੇ ਇੱਥੇ ਢੱਕ ਲਵਾਂ। ਜੀ। ਇਸ आपण बिचला पास अंदर नू फोल्ड करण्या मूवी न आपण ਹਾਂਜੀ ਇਹ ਜਿਹੜਾ ਕਸਹਿਰ ਹੈ ਬਣ ਕੇ ਤਿਆਰ ਹੋ ਗਿਆ ਦੱਸਿਓ ਸਾਨੂੰ ਤੁਹਾਨੂੰ ਸਾਡੀ ਜਿਹੜੀ ਇਹ ਸਟੀਚਿੰਗ ਹੈ ਕਿਸ ਤਰ੍ਹਾਂ ਲੱਗੀ ਕਟਿੰਗ ਇਹ ਬਿਲਕੁਲ ਸਾਨ ਤਰੀਕਾ ਹੈਗਾ ਕਸਹਿਰੇ ਦੀ ਕਟਿੰਗ ਤੇ ਸਟੀਚਿੰਗ ਦਾ ਜੇ ਤੁਸੀਂ ਹੋਰ ਵੀ ਕਿਸੇ ਚੀਜ਼ ਦੀ ਕਟਿੰਗ ਦਾ ਸਟੀਚਿੰਗ ਬਾਰੇ ਜਾਣਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸਿਓ ਅਸੀਂ ਤੁਹਾਨੂੰ ਉਸੇ ਚੀਜ਼ ਦੀ ਵੀਡੀਓ ਬਣਾ ਕੇ ਫਿਰ ਆਪਣੇ ਬਲੌਗਰਾਂ ਨੂੰ ਦੱਸਾਂਗੇ ਹੋਰ ਹੀ ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗਿਆ ਉਹ ਵੀ ਦੱਸਣਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਧੰਨਵਾਦ